ਉਸੁਖਵੀਰ ਸਿੰਘ ਬਾਦਲ ਨੇ ਜਿਹੜੇ ਚਾਪਲੂਸ ਛੱਡੇ ਹੋਏ ਆ ਡਾਕਟਰ ਦਲਜੀਤ ਸਿੰਘ ਟੀਮਾ ਵਰਗੇ ਜਿਹੜੇ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤ ਰਹੇ ਆ ਅਸੀਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਹੱਬ ਤੋਂ ਪਹਿਲਾਂ ਜਿਹੜਾ ਕੇਸ ਆ ਉਹ ਸੁਖਵੀਰ ਸਿੰਘ ਬਾਦਲ ਉੱਤੇ ਹੀ ਹੋਣਾ ਚਾਹੀਦਾ ਆ ਬਾਦਲ ਪਿਓ ਪੁੱਤ ਨੇ ਤਾਂ ਅਕਾਲੀ ਦਲ ਨੂੰ ਰੋਲ ਕੇ ਹੀ ਰੱਖ ਦਿੱਤਾ ਕਿ ਸ੍ਰੀ ਅਗਰਤਖ ਸਾਹਿਬ ਵਾਲਾ ਜਿਹੜੀ ਉਹਨੇ ਪੇਟੇ ਆ ਉਹ ਕਰ ਲਈ ਸੀ ਡਾਕਟਰ ਦਲਜੀਤ ਸਿੰਘ ਟੀਮਾ ਸਾਹਿਬ ਜਵਾਬ ਦਿਓ ਸੁਖਬੀਰ ਸਿੰਘ ਜਵਾਬ ਦੇ ਸਾਹਿਬ ਇਹ ਜਿਹੜਾ ਅਕਾਲੀ ਦਾ ਲੈ ਕਿ ਇਹ ਤੇਰੇ ਬਾਪ ਦੀ ਨਿੱਧੀ ਜ਼ਗੀਰ ਆ ਜਿਨ੍ਹਾਂ ਨੇ ਸਿਰਸੇ ਵਾਦੇ ਨੂੰ ਜਿਹੜਾ ਸਿਰਸਾ ਮੁਖੀ ਨੂੰ ਬਾਪ ਬਣਾਇਆ ਹੁੰਦਾ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹੀ ਅਕਾਲੀ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮੰਗੇ ਉਹਨਾਂ ਸਿੱਖਾਂ ਨੂੰ ਚੁੰਨ-ਚੁੰਨ ਕੇ ਜਿਹੜੀਆਂ ਗੋਦੀਆਂ ਆ ਮਾਰੀਆਂ ਜਾਂ ਸੁਮੇਧ ਸੈਣੀ ਵਰਗੇ ਗੁਜਰਾਂ ਨੂੰ ਤੁਸੀਂ ਪੰਜਾਬ ਪੁਲਿਸ ਦਾ ਮੁਖੀ ਨਹੀਂ ਬਣਾਇਆ। ਹਾਲਤਾ ਪੰਥ ਤੁਹਾਡੇ ਕੋਲੋਂ ਜਵਾਬ ਮੰਗਦਾ ਯਾਰ। ਆ ਜਿਹੜਾ ਗੁਰਮੀਤ ਰਾਮ ਰਹੀਮ ਆ ਤੁਸੀਂ ਉਹਨੂੰ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹ ਬਣਾ ਸਕਦੇ ਹੋ। ਇਹ ਰੀਤੀ ਮਨਜ਼ੂਰ ਕੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਲੱਥੇ ਤਾਂ ਸੁਖਬੀਰ ਨੂੰ ਵੀ ਪ੍ਰਧਾਨਗੀ ਦੀ ਬੜੀ ਲਾਲਸਾ ਸੀ। ਸਤਿਮਾ ਸਾਹਿਬ ਤੁਸੀਂ ਉਹੀ ਹੋ ਨਾ ਜਿਹੜੇ ਆਪਣੀ ਸਰਕਾਰ ਦੇ ਵਿੱਚ ਇੱਕ ਗਾਇਕ ਦੀਆਂ ਕੈਸਟਾ ਰਿਲੀਜ਼ ਕਰਦੇ ਫਿਰਦੇ ਸੀ ਤੁਸੀਂ ਬਿੰਕਾ ਟੋਪੜਾ ਨੂੰ ਤੇ ਸ਼ਾਹਰੂਖ ਖਾਨ ਨੂੰ ਲਿਹਾ ਕੇ ਤੇ ਠੁਮਕੇ ਲਾਉਂਦੇ ਫਿਰਦੇ ਸੀ ਆ ਹੁਣ ਤੁਹਾਨੂੰ ਬੰਦੀ ਸਿੰਘ ਵੀ ਜ਼ਿਆਦਾ ਆ ਪਰ ਆਪਣੀ ਸਰਕਾਰ ਦੇ ਵਿੱਚ ਤੁਸੀਂ ਬੰਦੀ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਿਹਾਰ ਕਰਦੇ ਸੀ ਉਹ ਸਾਰਿਆਂ ਨੂੰ ਪਤਾ ਤੁਸੀਂ ਬਚਾਇਆ ਨਾ ਸਿੱਧੇ ਵਾਦੇ ਨੂੰ ਹਣੀਪ੍ਰੀਤ ਨੂੰ ਬਚਾਉਣ ਵਾਦੇ ਤੁਸੀਂ ਹੋ ਨਾ ਤੁਹਾਨੂੰ ਲੱਗਦਾ ਆ ਕਿ ਸੁਖਬੀਰ ਬਾਦਲ ਹੀ ਬੜਾ ਮਹਾਨ ਆ ਤੇ ਬਾਕੀ ਦੇ ਸਾਰੇ ਐਵੇਂ ਹੀ ਆ ਹੁਣ ਚੀਮਾ ਜਿਹੜਾ ਆ ਲਗਾਤਾਰ ਜਿਹੜਾ ਆ ਚੀਕਾ ਮਾਰਦਾ ਪਿਆ ਸਖ ਲਾਨ ਤੇ ਆ ਤੁਹਾਡੇ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਜਦੋਂ ਦਾ ਨਵਾਂ ਅਕਾਲੀ ਦਲ ਖੌਂਦ ਵਿੱਚ ਆਇਆ ਆ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਤੇ ਬਾਦਲ ਲਾਣੇ ਵੱਲੋਂ ਪੂਰਾ ਵਿਰੋਧ ਕੀਤਾ ਜਾ ਰਿਹਾ ਆ ਤੇ ਬਾਦਲਦਲ ਦੇ ਜਿਹੜੇ ਲੀਡਰ ਆ ਉਹ ਸੁਖਵੀਰ ਸਿੰਘ ਬਾਦਲ ਨੇ ਜਿਹਦੇ ਚਾਪਲੂਸ ਛੱਡੇ ਹੋਏ ਆ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਭੁੰਦਰ ਵਰਗੇ ਮਹੇਸ਼ਿੰਦਰ ਸਿੰਘ ਗਰੇਵਾਦ ਵਰਗੇ ਅਤੇ ਹੋਰ ਉਹ ਬੜੇ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਆ ਉਹ ਨਵੇਂ ਅਕਾਲੀ ਦਲ ਉੱਤੇ ਕਰ ਰਹੀ ਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਹੁਣ ਇਹ ਗੱਲ ਆਖੀ ਏ ਕਿ ਜਿਹੜੇ-ਜਿਹੜੇ ਵੀ ਸ਼ਰੋਮਣੀ ਅਕਾਲੀ ਦਲ ਦਾ ਨਾਮ ਵਰਤ ਰਹੇ ਆ ਅਸੀਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਕਹਿੰਦੇ ਆ ਕਿ ਕ੍ਰਿਮੀਨਲ ਕੇਸ ਕਰਾਂਗੇ ਜੇਕਰ ਇਹ ਗੱਲ ਆ ਤਾਂ ਫਿਰ ਸਭ ਤੋਂ ਪਹਿਲਾਂ ਜਿਹੜਾ ਕੇਸ ਆ ਉਹ ਸੁਖਵੀਰ ਸਿੰਘ ਬਾਦਲ ਉੱਤੇ ਹੀ ਹੋਣਾ ਚਾਹੀਦਾ ਆ ਡਾਕਟਰ ਦਰਜੀਤ ਸਿੰਘ ਟੀਮਾ ਦੇ ਉੱਤੇ ਹੀ ਹੋਣਾ ਚਾਹੀਦਾ ਆ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦਾ ਨਾਮ ਰੋਲ ਕੇ ਰੱਖ ਦਿੱਤਾ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਖਾਲਸਾ ਪੰਥ ਦੀ ਮਹਾਨ ਜਥੇਬੰਦੀ ਸੀ ਜਿਹੜੀ ਸਾਡੇ ਧਰਮ ਦੇ ਵਿੱਚੋਂ ਉਪਜੀ ਸੀ ਸੰਘਰਸ਼ ਦੇ ਵਿੱਚੋਂ ਜਿਹਦਾ ਜਨਮ ਆ ਉਹ ਹੋਇਆ ਸੀ ਜਿਨੇ ਧਰਮ ਦੇ ਬੋਲਬਾਲੇ ਕਰਨੇ ਸੀ ਖਾਲਸਾ ਪੰਥ ਦੇ ਬੋਲਬਾਲੇ ਕਰਨੇ ਸੀ ਪੰਜਾਬ ਨੂੰ ਜਿਹੜਾ ਖੁਸ਼ਹਾਲ ਆ ਉਹ ਕਰਨਾ ਸੀ ਪੰਥ ਤੇ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰਨੀ ਸੀ ਪਰ ਬਾਦਲ ਪਿਓ ਪੁੱਤ ਨੇ ਤਾਂ ਅਕਾਲੀ ਦਲ ਨੂੰ ਰੋਲ ਕੇ ਹੀ ਰੱਖ ਦਿੱਤਾ ਇਹਦੀ ਸ਼ਾਨ ਇਹਦੀ ਵਕਾਰ ਇਹਦਾ ਜਿਹੜਾ ਠੋਕੇ ਆ ਇਸ ਪਾਰਟੀ ਦੀ ਉਹ ਰੋਲ ਕੇ ਰੱਖ ਦਿੱਤੀ ਆ ਸੋ ਸਭ ਤੋਂ ਪਹਿਲਾ ਕੇਸ ਸੁਖਬੀਰ ਸਿੰਘ ਬਾਦਲ ਉੱਤੇ ਹੋਣਾ ਚਾਹੀਦਾ ਆ ਕਿ ਉਹ ਅਕਾਲੀ ਦਲ ਦਾ ਜਿਹੜਾ ਨਾਮ ਆ ਉਹ ਕਿਉਂ ਵਰਤ ਰਿਹਾ ਆ ਜਦ ਕਿ 1994 ਦੇ ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠੀਆਂ ਕਰਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਂਦ ਵਿੱਚ ਲਿਆਂਦਾ ਗਿਆ ਸੀ ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਬਣੇ ਪਰ ਉਸ ਸਮੇਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਘੋੜਾ ਹੋ ਕੇ ਅਕਾਲੀ ਦਲ ਦੇ ਨਾਮ ਦੇ ਉੱਤੇ ਆਪਣੀ ਵੱਖਰੀ ਜਿਹੜੀ ਪਾਰਟੀ ਆ ਉਹ ਬਣਾ ਲਈ ਸੀ ਦਿੱਲੀ ਵਾਲਿਆਂ ਨਾਲ ਸਾਂਝ ਪਾ ਲਈ ਭਾਜਪਾ ਨਾਲ ਸਾਂਝ ਪਾ ਲਈ ਪੰਥ ਵੱਲ ਪਿੱਠ ਕਰ ਲਈ ਪੰਜਾਬ ਵੱਲ ਪਿੱਠ ਕਰ ਲਈ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਜਿਹੜੀ ਉਹਨੇ ਪੇਠਿਆ ਉਹ ਕਰ ਲਈ ਸੀ ਸੋ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਦਾ ਰਿਹਾ ਤੇ ਹੁਣ ਸੁਖਬੀਰ ਸਿੰਘ ਬਾਦਲ ਤੇ ਉਹਦੀ ਜਿਹੜੀ ਟੋਲੀ ਆ ਉਹ ਵਰਤ ਰਹੀ ਆ ਸਭ ਤੋਂ ਪਹਿਲਾਂ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਲੋਕਾਂ ਦੇ ਉੱਤੇ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤ ਕੇ ਸਾਡੇ ਖਾਲਸਾ ਪੰਥ ਦੇ ਸਿਧਾਂਤਾਂ ਦਾ ਜਿਹੜਾ ਕਹਾਣਿਆ ਉਹ ਕੀਤਾ ਹੁਕਮਨਾਮਾ ਸਾਹਿਬ ਦੀਆਂ ਪਰੰਪਰਾਵਾਂ ਦਾ ਜਿਹੜਾ ਕਹਾਣਿਆ ਉਹ ਕੀਤਾ ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ ਆ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇਹ ਬਾਦਲਦਸ ਦੇ ਅਕਾਲੀ ਦਲ ਤੋਂ ਬਾਅਦ ਇਹ ਕੋਈ ਪਹਿਲਾ ਅਕਾਲੀ ਦਲ ਨਹੀਂ ਆ ਜਿਹੜਾ ਹੁਣ ਨਵਾਂ ਬਣ ਗਿਆ ਆ ਇਸ ਤੋਂ ਪਹਿਲਾਂ ਵੀ ਬਾਦਲਦਸ ਦੇ ਅਕਾਲੀ ਦਲ ਦੇ ਨਾਮ ਨਾਲ ਕਈ ਅਕਾਲੀ ਦਲ ਜਿਹੜੇ ਆ ਉਹ ਚੱਲਦੇ ਆ ਰਹੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਤਾਂ ਬਾਦਲ ਦਲ ਤੋਂ ਵੀ ਪਹਿਲਾਂ ਦਾ ਚੱਲਦਾ ਆ ਰਿਹਾ ਆ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ 1920 ਸ਼੍ਰੋਮਣੀ ਅਕਾਲੀ ਦਲ ਸੁਤੰਤਰ ਇਸੇ ਤਰ੍ਹਾਂ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਨੇ ਵੀ ਪਿੱਛੇ ਦੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਂ ਦੇ ਉੱਤੇ ਜਿਹੜੀ ਪਾਰਟੀ ਹੈ ਉਹ ਬਣਾਈ ਭਾਈ ਮੋਹਕਮ ਸਿੰਘ ਵੱਲੋਂ ਅਤੇ ਭਾਈ ਗੁਰਦੀਪ ਸਿੰਘ ਬਠਿੰਡਾ ਵੱਲੋਂ ਯੂਨਾਈਟਿਡ ਅਕਾਲੀ ਦਲ ਚੱਲਦਾ ਰਿਹਾ ਆ ਤੇ ਸ਼ਰੋਮਣੀ ਅਕਾਲੀ ਦਲ ਕਿਰਤੀ ਦੇ ਨਾਂ ਦੇ ਉੱਤੇ ਵੀ ਇੱਕ ਜਿਹਦੀ ਪਾਰਟੀ ਆ ਉਹ ਚੱਲਦੀ ਰਹੀ ਆ ਤੇ ਹੁਣ ਵੀ ਇਸ ਅਕਾਲੀ ਦਲ ਦੇ ਨਾਂ ਦੇ ਉੱਤੇ ਕਈ ਜਿਹੜੀਆਂ ਜਥੇਬੰਦੀਆਂ ਆ ਉਹ ਚੱਲ ਰਹੀਆਂ ਜਿਹੜੀ ਗੱਲ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਬਾਦਲਦਿਆਂ ਨੇ ਅਕਾਲੀ ਦਲ ਨੂੰ ਆਪਣੇ ਨਿੱਜੀ ਦੀ ਗੀਰ ਬਣਾ ਲਿਆ ਹੋਇਆ ਆ ਤੇ ਡਾਕਟਰ ਦਰਜੀਤ ਸਿੰਘ ਟੀਮਾ ਦੀਆਂ ਗੱਲਾਂ ਤੋਂ ਉਹੀ ਕੁਝ ਸਾਫ਼ ਝਲਕਦਾ ਪਿਆ ਆ ਕਿ ਤੁਸੀਂ ਡਾਕਟਰ ਦਰਜੀਤ ਸਿੰਘ ਟੀਮਾ ਸਾਹਿਬ ਜਵਾਬ ਦਿਓ ਸੁਖਵੀਰ ਸਿੰਘ ਜਵਾਬ ਦੇ ਕੀ ਇਹ ਜਿਹੜਾ ਅਕਾਲੀ ਦਾ ਲਿਆ ਜੋ ਕੁਝ ਡਾਕਟਰ ਦਲਜੀਤ ਸਿੰਘ ਟੀਮਾ ਕਹਿ ਰਿਹਾ ਅਕਾਲੀ ਦਲ ਬਾਰੇ ਤੂੰ ਦੱਸ ਕਿ ਇਹ ਜਿਹੜਾ ਅਕਾਲੀ ਦਾ ਲਿਆ ਕਿ ਇਹ ਤੇਰੇ ਬਾਪ ਦੀ ਨਿੱਜੀ ਜ਼ਗੀਰ ਆ ਇਹ ਖਾਲਸਾ ਪੰਥ ਦੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ ਨਾ ਇਹ ਬੜੀਆਂ ਕੁਰਬਾਨੀਆਂ ਕਰਕੇ ਹੋਂਦ ਦੇ ਵਿੱਚ ਸਿੱਖਾਂ ਨੇ ਇਹ ਜਿਹਦੀ ਜਥੇਬੰਦੀ ਆ ਉਹ ਲਿਆਂਦੀ ਸੀ ਤੇ ਵੈਸੇ ਤਾਂ ਹਰ ਸਿੱਖੀ ਜਿਹੜਾ ਆ ਉਹ ਅਕਾਲੀ ਆ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਆ ਜਿਹੜਾ ਸਿੱਖੀ ਦਾ ਧਾਰਨੀ ਆ ਗੁਰਮਤਿ ਸਿਧਾਂਤਾਂ ਦਾ ਜਿਹੜਾ ਧਾਰਨੀ ਆ ਉਹ ਹਰ ਸਿੱਖੀ ਜਿਹੜਾ ਆ ਉਹ ਅਕਾਲੀ ਆ ਪਰ ਬਾਦਲ ਗਿਆ ਨੂੰ ਲੱਗਦਾ ਆ ਕਿ ਸਿਰਫ ਵੋਟਾਂ ਲੜਨ ਵਾਲੇ ਹੀ ਅਕਾਲੀ ਹੁੰਦੇ ਆ ਬਾਦਲ ਗਿਆ ਨੂੰ ਤਾਂ ਇੰਜ ਲੱਗਦਾ ਆ ਕਿ ਜਿਨ੍ਹਾਂ ਨੇ ਸਿਰਸੇ ਵਾਲੇ ਨੂੰ ਜਿਹੜਾ ਸਿਰਸਾ ਮੁਖੀ ਨੂੰ ਬਾਪ ਬਣਾਇਆ ਹੁੰਦਾ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹੀ ਅਕਾਲੀ ਆ ਸੋ ਸਭ ਤੋਂ ਵੱਧ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਕਹਾਣੀ ਆ ਉਹ ਬਾਦਲ ਗਿਆ ਨੇ ਕੀਤਾ ਆ ਹੁਣ ਡਾਕਟਰ ਦਰਜੀਤ ਸਿੰਘ ਟੀਮਾ ਇਹ ਵੀ ਗੱਲ ਕਹਿ ਰਿਹਾ ਕਹਿੰਦਾ ਕਿ ਜਿਹੜੀ ਭਰਤੀ ਕੀਤੀ ਏ ਸੁਖਬੀਰ ਸਿੰਘ ਬਾਦਲ ਨੇ ਜਾਂ ਬਾਦਲ ਕਿਆਂ ਵਾਲੀ ਅਕਾਲੀ ਦਲ ਨੇ ਉਹ ਕਹਿੰਦਾ ਕਿ ਉਹ ਸੰਵਿਧਾਨ ਅਨੁਸਾਰ ਕੀਤੀ ਏ ਤੇ ਚੀਮਾ ਕਹਿੰਦਾ ਜੋ ਕੁਝ ਕਰਦੇ ਅਸੀਂ ਪਾਰਟੀ ਦੇ ਸੰਵਿਧਾਨ ਅਨੁਸਾਰ ਕਰਦੇ ਆ ਚੀਮਾ ਸਾਹਿਬ ਪਹਿਲਾਂ ਤਾਂ ਤੁਹਾਡੀ ਜਿਹੜੀ ਪਾਰਟੀ ਨੇ ਦੋ ਦੋ ਸੰਵਿਧਾਨ ਬਣਾਏ ਹੋਏ ਆ ਤੁਹਾਡੇ ਉੱਤੇ ਅਦਾਲਤ ਵਿੱਚ ਜਿਹੜਾ ਕੇਸ ਆ ਉਹ ਵੀ ਚੱਲਦਾ ਆ ਤੇ ਜੇ ਤੁਸੀਂ ਪਾਰਟੀ ਦੇ ਸੰਵਿਧਾਨ ਦੀ ਹੀ ਗੱਲ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਸਰ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਡੀ ਨਿੱਜੀ ਜ਼ਗੀਰ ਆ ਜੇ ਤੁਸੀਂ ਉਹਦੀ ਗੱਲ ਕਰਦੇ ਹੋ ਅਕਾਲੀ ਦਲ ਦੀ ਤਾਂ ਫਿਰ ਦੱਸੋ ਕੀ ਤੁਹਾਡੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ ਆ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮੰਗੇ ਉਹਨਾਂ ਸਿੱਖਾਂ ਨੂੰ ਚੁਣ-ਚਣ ਕੇ ਜਿਹੜੀਆਂ ਗੋਦੀਆਂ ਆ ਮਾਰੀਆਂ ਜਾਂਨ ਬਰਗਾੜੀ ਦੇ ਵਿੱਚ ਬਾਈਬਲ ਕਲਾਂ ਦੇ ਵਿੱਚ ਕੋਟਕਪੂਰਾ ਦੇ ਵਿੱਚ ਜਿਹੜਾ ਤੁਸੀਂ ਕੀ ਕੀਤਾ ਕੀ ਤੁਹਾਡਾ ਅਖੌਤੀਆ ਅਕਾਲੀ ਦਲ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਗੁਰਮੀਤ ਰਾਮ ਰਹੀਮ ਨੂੰ ਕਾਤਲ ਨੂੰ ਪੰਥ ਦੋਖੀ ਨੂੰ ਸ੍ਰੀ ਆਕਾਸ਼ ਤੱਕ ਸਾਬ ਤੋਂ ਜਿਹੜੀ ਆ ਉਹ ਜਥੇਦਾਰਾਂ ਦੇ ਕੋਲੋਂ ਧੱਕੇ ਨਾਲ ਜਿਹੜੀ ਮਾਫੀ ਆ ਉਹ ਦਿਵਾ ਦਿੱਤੀ ਜਾਵੇ। ਕਿ ਤੁਹਾਡੀ ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਜਿੰਨਾ ਬੁੱਚੇ ਦੇ ਪੁਲਿਸ ਅਫਸਰਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਝੂਠੇ ਪੁਲਿਸ ਮੁਕਾਬਲੇ ਬਣਾਏ ਕਿ ਉਹਨਾਂ ਨੂੰ ਜਿਹੜੀਆਂ ਤਰੱਕੀਆਂ ਦਿੱਤੀਆਂ ਜਾਣ ਕਿ ਸੁਮੇਧ ਸੈਣੀ ਵਰਗੇ ਬੁਜਰਾਂ ਨੂੰ ਤੁਸੀਂ ਪੰਜਾਬ ਪੁਲਿਸ ਦਾ ਮੁਖੀ ਨਹੀਂ ਬਣਾਇਆ। ਕਿ ਆ ਜਿਹੜਾ ਸੀ ਇਜ਼ਹਾਰ ਆ আলম ਜਿਨੇ ਆਲਮ ਸੈਨਾ ਬਣਾਈ ਸੀ ਕੈਟ ਸੈਨਾ ਕਿ ਤੁਸੀਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਉਮੀਦਵਾਰ ਪ੍ਰਧਾਨ ਨਹੀਂ ਸੀ ਬਣਾਇਆ ਸੋ ਇਹ ਇਹ ਆ ਤੁਹਾਡੀ ਪਾਰਟੀ ਦਾ ਜਿਹੜਾ ਆ ਉਹ ਸੰਵਿਧਾਨ ਆ ਦੂਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਕਹਿੰਦੇ ਹੋ ਕਿ ਜੋ ਕੁਝ ਵੀ ਅਸੀਂ ਕਰਦੇ ਆ ਪਾਰਟੀ ਦੇ ਸੰਵਿਧਾਨ ਅਨੁਸਾਰ ਹੀ ਕਰਦੇ ਆ ਤੁਸੀਂ ਇਹੀ ਗੱਲ ਕਹਿੰਦੇ ਪਏ ਹੋ ਨਾ ਕਿ ਜੋ ਕੁਝ ਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਹਕਮਨਾਮੇ ਸਾਹਿਬ ਦੀਆਂ ਪਰੰਪਰਾਵਾਂ ਦਾ ਜਿਹੜਾ ਕਹਾਨ ਕੀਤਾ ਤੁਸੀਂ ਬਾਦਲਕਿਆਂ ਨੂੰ ਸੁਖਬੀਰ ਬਾਦਲ ਦੀ ਕੋਠੀ ਚੰਡੀਗੜ੍ਹ ਵਿੱਚ ਸੱਦ ਕੇ ਬਾਦਲਕਿਆਂ ਨੇ ਆ ਜਥੇਦਾਰ ਸਹਿਬਾਨਾਂ ਨੂੰ ਉਥੇ ਚੰਡੀਗੜ੍ਹ ਕੋਠੀ ਦੇ ਵਿੱਚ ਸੱਦ ਕੇ ਜੋ ਕੁਝ ਉਹਨਾਂ ਦੇ ਕੋਲੋਂ ਕਰਵਾਇਆ ਪੰਥ ਦਾ ਕਹਨ ਕਿ ਤੁਹਾਡੀ ਪਾਰਟੀ ਦਾ ਜਿਹੜਾ ਸੰਵਿਧਾਨ ਆ ਉਹ ਇਹ ਕਹਿੰਦਾ ਆ ਇਹ ਖਾਲਸਾ ਪੰਥ ਤੁਹਾਡੇ ਕੋਲੋਂ ਜਵਾਬ ਮੰਗਦਾ ਆ ਤੁਸੀਂ ਕਹਿੰਦੇ ਹੋ ਕਿ ਜਿਹੜੀ ਤੁਸੀਂ 27 ਲੱਖ ਦੀ ਜਿਹੜੀ ਭਰਤੀ ਕੀਤੀ ਉਹ ਸੰਵਿਧਾਨ ਅਨੁਸਾਰ ਕੀਤੀ ਏ ਤੇ ਚੀਮਾ ਕਹਿ ਰਿਹਾ ਕਿ ਹਰੇਕ ਦੇ ਕੋਲੋਂ ਅਸੀਂ ਜਿਹਦੇ 10 ਰੁਪਏ ਲਏ ਆ ਤੇ 10 ਰੁਪਏ ਲੈ ਕੇ ਤਾਂ ਤੁਸੀਂ ਭਾਵੇਂ 10 ਦੀ ਗੱਲ ਕਰਦੇ ਹੋ ਤੁਸੀਂ ਤਾਂ ਲੱਖ ਵੀ ਲੈ ਸਕਦੇ ਹੋ 100 ਵੀ ਲੈ ਸਕਦੇ ਹੋ 1000 ਵੀ ਲੈ ਸਕਦੇ ਹੋ ਕਰੋੜਾਂ ਰੁਪਏ ਲੈ ਕੇ ਤੁਸੀਂ ਜਿੰਨੂੰ ਮਰਜ਼ੀ ਅਕਾਲੀ ਦਲ ਦੇ ਵਿੱਚ ਲਿਆ ਸਕਦੇ ਹੋ ਤੁਹਾਡਾ ਵਸ ਚੱਲੇ ਤੇ ਤੁਸੀਂ ਆ ਜਿਹੜਾ ਗੁਰਮੀਤ ਰਾਮ ਰਹੀਮ ਆ ਤੁਸੀਂ ਉਹਨੂੰ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹ ਬਣਾ ਸਕਦੇ ਹੋ ਤੁਸੀਂ ਹਮਾਇਤ ਲੈਂਦੇ ਵੀ ਰਹੇ ਹੋ ਉਹਨੂੰ ਹਮਾਇਤ ਜਿਹੜਾ ਆ ਉਹ ਦਿੰਦੇ ਵੀ ਰਹੇ ਹੋ ਤੁਹਾਡਾ ਜਿਹੜਾ ਵਸ ਚੱਲੇ ਤੇ ਤੁਸੀਂ ਸੁਮੇਤ ਸੈਣੀ ਨੂੰ ਦੁਬਾਰਾ ਫਿਰ ਅਕਾਲੀ ਦਲ ਦੇ ਵਿੱਚ ਜਿਹੜਾ ਲਿਆ ਸਕਦੇ ਹੋ ਹਜ਼ਾਰਾਂ ਆਦਮ ਨੂੰ ਵੀ ਤਾਂ ਤੁਸੀਂ ਲਿਆਂਦਾ ਹੀ ਸੀ ਤੁਹਾਡਾ ਵਾਸ ਚੱਲੇ ਤੇ ਜਿੰਨੇ ਵੀ ਆ ਰਾਧਾ ਸਵਾਮੀਆ ਜਾਂ ਹੋਰ ਪੰਥ ਦੋਖੀ ਆ ਇਹਨਾਂ ਸਾਰਿਆਂ ਨੂੰ ਤੁਸੀਂ ਅਕਾਲੀ ਦਲ ਦੇ ਵਿੱਚ ਜਿਹੜਾ ਲਿਆ ਸਕਦੇ ਹੋ ਤੁਸੀਂ 10-10 ਰੁਪਏ ਦੀ ਜਿਹੜੀ ਗੱਲ ਆ ਉਹ ਕਰਦੇ ਪਏ ਹੋ ਜੇਕਰ 10 ਰੁਪਏ ਦੀ ਹੀ ਗੱਲ ਹੁੰਦੀ ਨਾ ਤੇ ਇਹ ਗੁਰੂ ਦਾ ਦਸਵੰਦ ਅਨੁਸਾਰ ਪਾਰਟੀ ਬਹੁਤ ਕੁਝ ਜਿਹੜਾ ਆ ਉਹ ਕਰ ਸਕਦੀ ਸੀ ਪਰ ਤੁਸੀਂ ਕਹਿੰਦੇ ਹੋ ਕਿ 10-10 ਰੁਪਏ ਲੈ ਕੇ ਅਸੀਂ 27 ਲੱਖ ਦੀ ਜਿਹੜੀ ਭਰਤੀ ਕੀਤੀ ਪਹਿਲਾਂ ਇਹ ਦੱਸੋ ਜਿਹੜੇ 27 ਲੱਖ ਰੁਪਏ ਤੁਸੀਂ 27 ਲੱਖ ਵਾਲਿਆਂ ਦੀ ਭਰਤੀ ਕੀਤੀ 10-10 ਰੁਪਏ ਜਿੰਨਾਂ ਤੋਂ ਤੁਸੀਂ ਲਏ ਆ ਕਿ ਉਹ ਸਾਰੇ ਤੁਹਾਡੀਆਂ ਕਰਤੂਤਾਂ ਅਨੁਸਾਰ ਸਹਿਮਤ ਆ। ਤੁਸੀਂ ਤਾਂ ਜਿਹੜੀ ਭਰਤੀ ਕੀਤੀ ਏ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ ਏ। ਨਾ ਤਾਂ ਇਹ ਜਿਹੜੀ ਭਰਤੀ ਏ ਪੰਜ ਮੈਂਬਰੀ ਕਮੇਟੀ ਨੇ ਕੀਤੀ ਸੀ ਅਤੇ ਨਾ ਹੀ ਤੁਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਨਿਗਰਾਨੀ ਹੇਠ ਭਰਤੀ ਕੀਤੀ ਏ। ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਤੁਸੀਂ ਜਿਹੜਾ ਆ ਉਹ ਮੰਨਿਆ ਹੀ ਨਹੀਂ ਤੇ ਤੁਹਾਡੀ ਭਲਤੀ ਨੂੰ ਜਾਂ ਤੁਹਾਡੇ ਪ੍ਰਧਾਨ ਨੂੰ ਜਿਹੜਾ ਕਿਵੇਂ ਮੰਨਿਆ ਜਾਵੇ? ਅਸਲ ਵਿੱਚ ਤੁਸੀਂ ਭਰਤੀ ਭਗੌੜੇ ਹੋ ਕੇ ਕੀਤੀ ਸੀ ਤਾਂ ਕਿਉਂਕਿ ਭਰਤੀ ਤੋਂ ਬਾਅਦ ਜਿਹੜਾ ਆ ਪ੍ਰਕਿਰਿਆ ਅਨਸਾਰ ਪ੍ਰਧਾਨ ਚੁਣਿਆ ਜਾਣਾ ਸੀ ਪਰ ਤੁਹਾਨੂੰ ਸਾਰਿਆਂ ਨੂੰ ਏ ਨਹੀਂ ਜੀ ਮੰਜੂਰ ਕੀ ਸੁਖਵੀਰ ਬਾਦਲ ਦੇ ਪ੍ਰਧਾਨਗੀ ਤੋਂ ਲੱਥੇ ਤੇ ਸੁਖਵੀਰ ਨੂੰ ਵੀ ਪ੍ਰਧਾਨਗੀ ਦੀ ਬੜੀ ਲਾਲਸਾ ਸੀ ਤੁਸੀਂ ਆਪੇ ਹੀ ਭਰਤੀ ਕਰ ਲਈ ਤੇ ਆਪੇ ਹੀ ਦੁਬਾਰਾ ਸੁਖਵੀਰ ਬਾਦਲ ਨੂੰ ਜਿਹੜਾ ਪ੍ਰਧਾਨ ਆ ਉਹ ਚੁਣਦਿਆ ਸੋ ਇਹ ਆ ਚੀਮਾ ਸਾਹਿਬ ਤੁਹਾਡੀ ਸਾਰਿਆਂ ਦੀ ਜਿਹੜੀ ਕਰਤੂਤਿਆ ਤੇ ਚੀਮਾ ਸਾਹਿਬ ਤੁਸੀਂ ਉਹੀ ਹੋ ਨਾ ਜਿਹੜੇ ਆਪਣੀ ਸਰਕਾਰ ਦੇ ਵਿੱਚ ਇੱਕ ਗਾਇਕ ਦੀਆਂ ਕੈਸਟਰ ਰੀਲਿਸ ਕਰਦੇ ਫਿਰਦੇ ਸੀ ਤੁਸੀਂ ਦੱਸਿਓ ਕਿ ਇਸ ਤਰ੍ਹਾਂ ਦੇ ਆਕਾਲੀ ਹੁੰਦੇ ਆ ਉਹ ਕੈਸਟਰ ਦਾ ਨਾਮ ਕੀ ਸੀ ਭਲਾ ਫੂਕਰੀ ਨਾਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਏ ਗੁਰੂ ਕੀ ਬਾਣੀ ਤਾਂ ਆਖਦੀ ਹੈ ਸੋ ਕਿਉ ਮੰਦਾ ਆਖੀ ਆ ਜਿੱਤ ਜਮੈ ਰਾਜਾਨ ਪਰ ਤੁਸੀਂ ਇਸਤਰੀ ਦਾ ਕਿਸ ਤਰ੍ਹਾਂ ਦਾ ਜਿਹੜਾ ਸਰੂਪ ਹੈ ਉਹ ਸਮਾਜ ਦੇ ਸਾਹਮਣੇ ਜਿਹੜਾ ਆ ਉਹ ਪੇਸ਼ ਕਰਦੇ ਪਏ ਸੀ ਆਪਣੀ ਸਰਕਾਰ ਦੇ ਵਿੱਚ ਤੁਸੀਂ ਉਹੀ ਹੋ ਨਾ ਜਿਹੜੇ ਉ ਪ੍ਰਿੰਕਾ ਚੌਪੜਾ ਨੂੰ ਲਿਆ ਕੇ ਤੇ ਨਵੰਬਰ 1984 ਦੇ ਦਿਨਾਂ ਦੇ ਵਿੱਚ ਜਿਨ੍ਹਾਂ ਦਿਨਾਂ ਦੇ ਵਿੱਚ ਨਵੰਬਰ 1984 ਦੇ ਕਤਲੇਆਮ ਨੂੰ ਨਸਲ ਕੁਸ਼ੀ ਨੂੰ ਯਾਦ ਕਰਦੀ ਹੈ ਸਿੱਖ ਕੌਮ ਤੇ ਤੁਸੀਂ ਪ੍ਰਿੰਕਾ ਚੌਪੜਾ ਨੂੰ ਤੇ ਸ਼ਾਹਰੂ ਖਾਨ ਨੂੰ ਲਿਆ ਕੇ ਤੇ ਠੁਮਕੇ ਲਵਾਉਂਦੇ ਫਿਰਦੇ ਸੀ ਸੋ ਲੱਖ ਲਾਹਣ ਤੇ ਆ ਤੁਹਾਡੇ ਦੇ ਉੱਤੇ ਤੁਸੀਂ ਇਹ ਗੱਲ ਕਰਦੇ ਪਏ ਹੋ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ ਉੱਦ ਰਚੀਆਂ ਜਾ ਰਹੀਆਂ ਆ ਅਕਾਲੀ ਦਲ ਦੀ ਸ਼ਕਤੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਅਕਾਲੀ ਦਲ ਦੀ ਸ਼ਕਤੀ ਨੂੰ ਕਮਜ਼ੋਰ ਕੋਈ ਹੋਰ ਨਹੀਂ ਕਰ ਰਿਹਾ ਇਹ ਬਾਦਲ ਡੁੰਡਲੀ ਨੇ ਹੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਰਿਹਾ ਉਹ ਕੀਤਾ ਹੋਇਆ ਆ ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ ਸਮੇਂ ਦੇ ਵਿੱਚ ਪੰਥ ਦੇ ਸਿਧਾਂਤਾਂ ਦਾ ਗਾਣ ਕੀਤਾ ਆ ਆ ਹੁਣ ਤੁਹਾਨੂੰ ਬੰਦੀ ਸਿੰਘ ਵੀ ਜਾਦ ਆਇਆ ਪਰ ਆਪਣੀ ਸਰਕਾਰ ਦੇ ਵਿੱਚ ਤੁਸੀਂ ਬੰਦੀ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਿਹਾਰ ਕਰਦੇ ਸੀ ਉਹ ਸਾਰਿਆਂ ਨੂੰ ਪਤਾ ਆ ਗੱਲਾਂ ਲੁਕੀਆਂ ਛਿਪੀਆਂ ਨਹੀਂ ਆ ਤੁਹਾਡੀਆਂ ਜਿਹੜੀਆਂ ਵੀਡੀਓ ਤੁਹਾਡੇ ਜਿਹੜੇ ਬਿਆਨ ਆ ਉਹ ਸਾਰਿਆਂ ਦੇ ਸਾਹਮਣੇ ਆ ਜਦੋਂ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਜਾਂ ਬਾਪੂ ਸੂਰਤ ਸਿੰਘ ਜੀ ਖਾਲਸਾ ਬੰਦੀ ਸਿੰਘਾਂ ਦੀ ਰਿਹਾਈ ਲਈ ਭੁਖਰ ਧਰਤੇ ਬੈਠੇ ਤੇ ਤੁਸੀਂ ਕਿੰਨਾ ਘਟਿਆ ਵਿਹਾਰ ਉਹਨਾਂ ਸਿੰਘਾਂ ਦੇ ਨਾਲ ਕੀਤਾ ਸੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਤੁਸੀਂ ਕਦੇ ਮਿਲਣ ਨਹੀਂ ਗਏ ਤੁਸੀਂ ਉਹਨਾਂ ਨੂੰ ਕਾਤਲ ਆਖਦੇ ਰਹੇਓ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਨੂੰ ਤੁਸੀਂ ਅਤਵਾਦੀ ਆਖਦੇ ਰਹੇ ਹੋ ਤੁਸੀਂ ਜਦੋਂ ਆਪ ਸਰਕਾਰਾਂ ਹੰਡਾਈਆਂ ਭਾਜਪਾ ਦੇ ਨਾਲ ਮਿਲ ਕੇ ਆਰਐਸਐਸ ਦੇ ਨਾਲ ਮਿਲ ਕੇ ਮੋਦੀ ਦੇ ਨਾਲ ਮਿਲ ਕੇ ਰਾਜਨਾਥ ਦੇ ਨਾਲ ਮਿਲ ਕੇ ਅਟਲ ਬਿਹਾਰੀ ਵਾਜਪਾਈ ਦੇ ਨਾਲ ਮਿਲ ਕੇ ਤੁਸੀਂ ਦੇਖੋ ਕਿ ਕਿੰਨੇ ਤੁਸੀਂ નિર્ਦੋਸ਼ ਸਿੱਖਾਂ ਨੂੰ ਫੜ ਫੜ ਕੇ ਤੇ ਬੰਦੀ ਜਿਹਦਾ ਬਣਾ ਦਿੱਤਾ ਤੁਸੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਵੀ ਜਿਹੜਾ ਇਨਸਾਫ ਹੀ ਨਹੀਂ ਦੇ ਸਕੇ ਕਿ ਤੁਹਾਡੀ ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਬਚਾਇਆ ਜਾਵੇ ਤੁਸੀਂ ਬਚਾਇਆ ਨਾ ਸਿਰਸੇਵਾਦੇ ਨੂੰ ਹਨੀਪ੍ਰੀਤ ਨੂੰ ਬਚਾਉਣ ਵਾਦੇ ਤੁਸੀਂ ਹੋ ਨਾ ਆ ਸਾਰੀਆਂ ਗੱਲਾਂ ਸਾਹਮਣੇ ਆ ਚੁੱਕੀਆਂ ਹੋਈਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬੇਅਦਬੀ ਆ ਉਹ ਹੋਈ ਸੀ ਕਿੱਥੋਂ ਪਾਵਨ ਸਰੂਪ ਚੋਰੀ ਹੋਇਆ ਕਿਵੇਂ ਪਾਵਨ ਸਰੂਪ ਦੀ ਬੇਅਦਬੀ ਕੀਤੀ ਗਈ ਪਰ ਤੁਸੀਂ ਅੱਖਾਂ ਜਿਹੜੀਆਂ ਆ ਉਹ ਮੀਟੀਆਂ ਰੱਖੀਆਂ ਇਸੇ ਕਰਕੇ ਅੱਜ ਤੁਹਾਡੇ ਜਿਹੜੇ ਹਾਲਾਤ ਆ ਉਹ ਇਸ ਤਰ੍ਹਾਂ ਦੇ ਜਿਹੜੇ ਆ ਉਹ ਹੋ ਚੁੱਕੇ ਹੋਏ ਆ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਂ ਦੀ ਜਥੇਬੰਦੀ ਦੀ ਅਗਵਾਈ ਜਿਹੜੀ ਆ ਉਹ ਕਰਦੇ ਪਏ ਆ ਅਸਲ ਵਿੱਚ ਉਹੀ ਅਕਾਲੀ ਦਲ ਸੀ ਜਿਹਨੂੰ ਤੁਸੀਂ ਹਮੇਸ਼ਾ ਜਿਹੜਾ ਆ ਉਹ ਨੁਕਰੇ ਲਾਈ ਰੱਖਿਆ ਤੇ ਅੱਜ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਬੀਬੀ ਸਤਵੰਤ ਕੌਰ ਨੂੰ ਅਤੇ ਉਹਨਾਂ ਦੇ ਜਿਹੜਾ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਤੁਸੀਂ ਉਹਨਾਂ ਨੂੰ ਵੀ ਜਿਹੜਾ ਆ ਉਹ ਨੁਕਰੇ ਲਾ ਕੇ ਰੱਖਣਾ ਚਾਹੁੰਦੇ ਹੋ ਤੁਹਾਨੂੰ ਲੱਗਦਾ ਆ ਕਿ ਸੁਖਬੀਰ ਬਾਦਲ ਹੀ ਬੜਾ ਮਹਾਨ ਆ ਤੇ ਬਾਕੀ ਦੇ ਸਾਰੇ ਐਵੇਂ ਹੀ ਆ ਤੁਹਾਡੀ ਛਾਂ ਦੇ ਵਿੱਚ ਜਿਹੜਾ ਆ ਜਾਵੇ ਉਹ ਦੁੱਧ ਤੋਤਾ ਹੋ ਜਾਂਦਾ ਆ ਪਰ ਜਿਹੜਾ ਤੁਹਾਡੇ ਤੋਂ ਬਾਗੀ ਹੋ ਕੇ ਚੱਲੇ ਜਿਹੜਾ ਗੁਰਮਤ ਅਨਸਾਰ ਸਿਧਾਂਤਾਂ ਅਨਸਾਰ ਪਹਿਰਾ ਦੇਵੇ ਉਹ ਫਿਰ ਬਾਦਲ ਕਿਆਂ ਨੂੰ ਬੜਾ ਜਿਹੜਾ ਆ ਉਹ ਡੜਕਦਾ ਜਾ ਤੇ ਇਸੇ ਤਰੀਕੇ ਦੇ ਨਾਲ ਆ ਹੁਣ ਚੀਮਾ ਜਿਹੜਾ ਆ ਲਗਾਤਾਰ ਜਿਹੜਾ ਆ ਚੀਕਾ ਮਾਰਦਾ ਪਿਆ ਤੁਸੀਂ ਕਹਿੰਦੇ ਪਈਓ ਕਿ ਅਸੀਂ ਕ੍ਰਿਮੀਨਲ ਕੇਸ ਕਰਾਂਗੇ ਕੁਝ ਖਬਰਾਂ ਵਾਲੇ ਤੇ ਇਹ ਵੀ ਚਲਾ ਰਹੇ ਆ ਕਿ 420 ਦਾ ਜਿਹੜਾ ਕੇਸ ਆ ਉਹ ਕਰਾਂਗੇ ਜਿਹਦਾ ਕੇਸ ਕਰਨਾ ਤੁਸੀਂ ਉਹਨਾਂ ਉੱਤੇ ਕਰ ਲਵੋ ਕੋਈ ਗੱਲ ਨਹੀਂ ਉਹ ਜਵਾਬ ਦੇ ਦੇਣਗੇ ਤੇ ਨਾਲੇ ਤੁਹਾਡੇ ਤੋਂ ਵੀ ਜਿਹੜਾ ਜਵਾਬ ਆ ਉਹ ਮੰਗਿਆ ਜਾਏਗਾ ਹਾਲੇ ਤੱਕ ਤਾਂ ਤੁਹਾਡੇ ਤੋਂ ਕੋੜ ਤੋਂ ਜਵਾਬ ਨਹੀਂ ਦਿੱਤਾ ਜਾ ਰਿਹਾ ਜਿਹੜੇ ਤੁਸੀਂ ਦੋ ਦੋ ਜਿਹੜੇ ਸੰਵਿਧਾਨ ਆ ਉਹ ਬਣਾਏ ਹੋਏ ਸੀ ਤੁਸੀਂ ਆਪਣਾ ਜਿਹੜਾ ਜਵਾਬ ਦੇਣ ਦੀ ਹੈ ਜਿਹਦੀਆਂ ਤਿਆਰੀਆਂ ਆ ਉਹ ਕਰੋ ਤੇ ਬਾਕੀ ਚੀਮਾ ਸਾਹਿਬ ਤੁਸੀਂ ਬਹੁਤ ਅਤ ਚੁੱਕੀ ਹੋਈ ਸੀ ਤੁਹਾਡੀ ਅਤ ਦਾ ਜਿਹੜਾ ਆ ਅੰਤ ਉਹ ਹੁਣ ਆ ਗਿਆ ਹੋਇਆ ਆ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਦੁਬਾਰਾ ਸ਼ਰੋਮਣੀ ਅਕਾਲੀ ਦਲ ਉਹ ਸੁਰਜੀਤ ਹੋਵੇ ਉਸੇ ਤਰ੍ਹਾਂ ਖਾਲਸਾ ਪੰਥ ਦੀਆਂ ਜਿਹਦੀਆਂ ਪਰੰਪਰਾਵਾਂ ਜੋ ਸਿਧਾਂਤ ਸਨ ਅਕਾਲੀ ਦਲ ਉਸੇ ਉੱਤੇ ਪਹਿਰਾ ਦੇਵੇ ਪੰਥ ਵਸੈ ਮਾ ਉਜੜਾ ਮਨ ਚਾਉ ਹਨੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕਨਾ ਜਾਵੇ ਬਾਕੀ ਸਮੇ ਅਨੁਸਾਰ ਤੁਹਾਡੀ ਹਰ ਗੱਲ ਦਾ ਜਿਹੜਾ ਜਵਾਬ ਆ ਉਹ ਦਿੰਦੇ ਰਹਾਂਗੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਾਸ ਰਣਜੀਤ ਸਿੰਘ ਵਿਦਿਆਰਥੀ ਰਮਦਮੀ ਟਿਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ